ਲੈਕਮੇ ਫੈਸ਼ਨ ਵੀਕ ਦੋ ਹਜ਼ਾਰ ਪੱਚੀ ਵਿੱਚ ਜਾਨਵੀ ਕਪੂਰ ਨੂੰ ਆਪਣੇ ਸਟਾਈਲ ਤੇ ਕੌਨਫੀਡੈਂਸ ਦੇ ਲਈ ਫੈਨਸ ਤੋਂ ਕਾਫੀ ਜ਼ਿਆਦਾ ਤਾਰੀਫ ਮਿਲੀ, ਪਰ ਆਪਣੀ ਵਾਕ ਦੇ ਲਈ ਉਹ ਟ੍ਰੋਲਰਸ ਦੇ ਨਿਸ਼ਾਨੇ ਤੇ ਆ ਗਈ ਸੀ। ਪਰ ਇੱਥੇ ਅਸੀਂ ਜਾਨਵੀ ਕਪੂਰ ਦੇ ਬਾਰੇ ਨਹੀਂ, ਸਗੋਂ ਇੱਕ ਮਾਡਲ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਜੋ ਕਿ ਜਾਨਵੀ ਕਪੂਰ ਨੂੰ ਉਸ ਫੈਸ਼ਨ ਸ਼ੋਅ ਵਿੱਚ ਫੋਲੋ ਕਰ ਰਹੀ ਸੀ ਤੇ ਹੁਣ ਆਪਣੇ ਕੌਨਫੀਡੈਂਸ ਤੇ ਵਾਕ ਦੇ ਲਈ Social Media ਤੇ ਟ੍ਰੈਂਡ ਕਰ ਰਹੀ ਹੈ। ਜਾਨਵੀ ਕਪੂਰ ਦੇ ਪਿੱਛੇ ਚੱਲ ਰਹੀ ਮਾਡਲ ਦੇ ਚਿਹਰੇ ਦੇ ਹਾਵ-ਭਾਵ ਤੋਂ ਲੈ ਕੇ ਉਹਨਾਂ ਦੇ ਰੈਂਪ ਤੇ ਚੱਲਣ ਤੱਕ ਦੇ ਅੰਦਾਜ਼ ਨੇ Social Media ਤੇ ਲੋਕਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ। ਅਜਿਹੀ ਸਥਿਤੀ ਵਿੱਚ ਹਰ ਕੋਈ ਇਸ ਵਾਇਰਲ ਮਾਡਲ ਬਾਰੇ ਜਾਣਨ ਲਈ ਉਤਸ਼ਾਹਿਤ ਹੈ। ਜੇਕਰ ਤੁਸੀਂ ਵੀ ਲੈਕਮੇ ਫੈਸ਼ਨ ਵੀਕ ਦੋ ਹਜ਼ਾਰ ਪੱਚੀ ਦੇ ਵਾਇਰਲ ਵੀਡੀਓ ਵਿੱਚ ਜਾਨਵੀ ਕਪੂਰ ਦੇ ਪਿੱਛੇ ਰੈਂਪ ਤੇ ਵਾਕ ਕਰਨ ਵਾਲੀ ਇਸ ਮਾਡਲ ਦੇ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਇਹ ਸਟੋਰੀ ਜ਼ਰੂਰ ਦੇਖੋ। ਫੈਸ਼ਨ ਸ਼ੋਅ ਵਿੱਚ ਜਾਨਵੀ ਕਪੂਰ ਦੇ ਪਿੱਛੇ ਰੈਂਪ ਵਾਕ ਕਰਨ ਵਾਲੀ ਮਾਡਲ ਦਾ ਨਾਮ ਤਮੰਨਾ ਕਟੋਚ ਹੈ। ਤਮੰਨਾ ਕਟੋਚ ਇੱਕ ਭਾਰਤੀ ਸੁਪਰ ਮਾਡਲ ਹੈ ਤੇ ਨਵੀਂ ਦਿੱਲੀ ਤੋਂ ਬਿਲੋਂਗ ਕਰਦੀ ਹੈ। ਵਾਇਰਲ ਹੋਣ ਤੋਂ ਪਹਿਲਾਂ ਤਮੰਨਾ ਕਟੋਚ ਇੱਕ ਏਜੰਸੀ ਵਿੱਚ ਇੱਕ ਮਹੀਨੇ ਲਈ ਇੰਟਰਨਸ਼ਿਪ ਕਰ ਚੁੱਕੀ ਹੈ ਤੇ ਬਾਅਦ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਉਸਨੇ ਕਮਿਊਨੀਕੇਸ਼ਨ ਇੰਕ ਨਾਮ ਦੀ ਇੱਕ ਪੀਆਰ ਏਜੰਸੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ।